ਕੁਲਦੀਪ ਸਿੰਘ ਦੀਪਾ ਇਟਲੀ ਅਤੇ NRI ਵੀਰਾਂ ਦੇ ਸਹਿਯੋਗ ਨਾਲ ਸੰਤ ਬਾਬਾ ਦਰਸ਼ਨ ਸਿੰਘ NRI group ਡਰੋਲੀ ਖੁਰਦ ਵੱਲੋਂ ਮੁਫਤ ਬੂਟੇ ਵੰਡਣ ਅਤੇ ਲਗਾਉਣ ਦੀ ਸ਼ੁਰੂਆਤ ਸੰਤ ਬਾਬਾ ਦਰਸ਼ਨ ਸਿੰਘ ਜੀ ਗੁਰਦੁਆਰਾ ਕੁਟੀਆ ਤੋਂ ਕੀਤੀ ਗਈ। ਮੁੱਖ ਮਹਿਮਾਨ ਬਲਵੀਰ ਸਿੰਘ ਫੁਗਲਾਣਾ, ਪ੍ਰਧਾਨ ਵਿਸ਼ਵ ਦੁਆਬਾ ਰਾਜਪੂਤ ਸਭਾ ਪੰਜਾਬ ਨੇ ਬੂਟੇ ਲਗਾ ਕੇ ਸ਼ੁਰੂਆਤ ਕੀਤੀ। ਉਹਨਾਂ ਇਸ
ਬਾਹਰਲੇ NRI ਵੀਰਾਂ ਦੇ ਅਪਰੋਚ ਨਾਲ ਬਾਹਰੋਂ ਆਏ ਮਹਿਮਾਨਾਂ ਨੂੰ ਇੱਥੇ ਬੁਲਾਇਆ ਤੇ ਉਹਨਾਂ ਦੇ ਬੂਟੇ ਲਾਉਣ ਦੀ ਜੋ ਪਰੰਪਰਾ ਸ਼ੁਰੂ ਕੀਤੀ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਬਾਹਰੋਂ ਆਇਆ ਬੰਦੇ ਦਾ ਧੰਨਵਾਦ ਕਰਦੇ ਹਾਂ। ਬਾਕੀ ਹੁਣ ਮੇਰੇ ਵੀਰ ਜੀ ਬਾਕੀ ਆਪਣੇ ਜੋ ਗੱਲਬਾਤ ਹੋਣਗੇ ਉਹ ਦੱਸਣਗੇ। ਭਾਈ ਸਾਹਿਬ, ਭਾਈ ਸਾਹਿਬ, ਸਰਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਸਮਾਜ ਸੇਵਾ ਦਾ ਭਲਾ ਕਰਨ ਦਾ ਉਪਰਾਲਾ ਕੀਤਾ ਹੈ, ਇਕੱਠੇ ਹੋ ਕੇ ਚੱਲਣ ਦਾ ਬੀੜਾ ਚੱਕਿਆ ਹੈ, ਬੜੇ ਧੰਨਤਾ ਦੇ ਯੋਗ। ਜਿਹੜਾ ਉਹਨਾਂ ਨੇ ਦਰਖਤ ਲਾਉਣ ਦਾ ਬੀੜਾ ਚੱਕਿਆ ਹੈ, ਸਮਾਜ ਲਈ ਸੋਚਿਆ ਹੈ, ਆਪਣੇ ਪਿੰਡ ਦੇ, ਆਪਣੇ ਵਤਨ ਦੇ ਲਈ ਸੋਚਿਆ ਹੈ, ਬੜੇ ਹੀ ਧੰਨਤਾ ਦੇ ਯੋਗ ਹਨ। ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਇਸੇ ਤਰ੍ਹਾਂ ਉਹ ਸਮਾਜ ਦੇ ਲਈ ਕੁਛ ਕਰਦੇ ਰਹਿਣ, ਖੁਸ਼ੀ ਖੇੜੇ 'ਚ ਰਹਿਣ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਸਾਡੇ ਵੀਰ ਇਕੱਠੇ ਹੋ ਕੇ ਕੁਛ ਕਰਨ ਦਾ ਉਪਰਾਲਾ ਕਰ ਰਹੇ। ਪਹਿਲੀ ਗੱਲ ਤਾਂ ਇਕੱਠੇ ਹੋ ਕੇ ਕੁਛ ਕਰਨਾ ਬੜਾ ਔਖਾ ਹੈ, ਮਨ ਨਹੀਂ ਬਣਦਾ। ਤਾਂ ਇਸ ਕਰਕੇ ਸਾਰੇ ਵੀਰਾਂ ਨੇ ਜੋ ਇਕੱਠੇ ਹੋ ਕੇ ਕਿ ਅਸੀਂ ਕੁਛ ਕਰਨਾ ਹੈ ਆਪਣੇ ਵੀਰਾਂ ਲਈ, ਜਿਹੜੇ ਆਪਣੇ ਵਤਨ ਦੇ ਲੋਕਾਂ ਲਈ ਕੁਛ ਕਰਨਾ ਹੈ, ਬੜੇ ਹੀ ਧੰਨਤਾ ਦੇ ਯੋਗ।
ਰਾਜਪੂਤ ਸਭਾ ਦੇ ਪ੍ਰਧਾਨ ਜੀ ਦਾ ਵੀ ਬੜਾ ਧੰਨਵਾਦ ਹੈ ਜੋ ਇੱਥੇ ਆਏ ਹੋਏ ਹਨ। ਹੋਰ ਵੀ ਜਥੇਦਾਰ, ਹੋਰ ਵੀ ਸੰਗਤਾਂ ਦੇ ਵਿੱਚ ਖਾਸ ਮਹਿਮਾਨਾਂ ਦਾ ਧੰਨਵਾਦ ਹੈ, ਜਿਹੜੇ ਇਸ ਅੱਛੇ ਕੰਮ ਲਈ, ਸਮਾਜ ਸੇਵਾ ਲਈ, ਇਹ ਦਰਖਤਾਂ ਨੂੰ ਲਾਉਣ ਲਈ ਜੋ ਉਪਰਾਲਾ ਕਰ ਰਹੇ ਹਨ ਕਿ ਜੋ ਵਾਤਾਵਰਨ 'ਚ ਸ਼ੁੱਧਤਾ ਆਵੇ, ਸਾਨੂੰ ਆਕਸੀਜਨ ਮਿਲੇ, ਅੱਛੀ ਹਵਾ ਮਿਲੇ। ਬੜਾ ਭਾਰੀ ਉਪਰਾਲਾ ਹੈ। ਜਿੱਥੇ ਜਾਓ ਗੰਦਗੀ, ਤਾਂ ਜੇ ਅਸੀਂ ਦੇਖਾਂਗੇ ਤਾਂ ਹੀ ਕੁਛ ਹੋਣਾ ਹੈ। ਤਾਂ ਸਮਾਜ ਦੇ ਲਈ ਜਾਗਰੂਕ ਹੋ ਰਿਹਾ ਹੈ ਕਿ ਅਸੀਂ ਵੱਧ ਤੋਂ ਵੱਧ ਬੂਟੇ ਲਾਈਏ ਔਰ ਸਾਫ ਸਫਾਈ ਦਾ ਧਿਆਨ ਰੱਖੀਏ, ਤਾਂ ਹੀ ਸਾਡੀ ਸਿਹਤਾਂ ਵੀ ਠੀਕ ਰਹਿਣੀਆਂ ਹਨ।
ਵਾਹਿਗੁਰੂ ਜੀ ਕੀ ਫਤਿਹ। ਅੱਜ NRI ਵੀਰਾਂ ਵੱਲੋਂ ਜੋ ਡਰੋਲੀ ਖੁਰਦ ਵਿੱਚ ਉਹਨਾਂ ਨੇ ਵਾਤਾਵਰਨ ਦੇ ਹਿਸਾਬ 'ਤੇ ਪ੍ਰੋਗਰਾਮ ਰੱਖਿਆ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਅਤੇ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਦਰੱਖਤ ਵੱਧ ਤੋਂ ਵੱਧ ਲਾਓ, ਦਰੱਖਤਾਂ ਦਾ ਬਹੁਤ ਫਾਇਦਾ ਆ। ਬਾਕੀ ਸਾਰਾ ਇਹਨਾਂ ਨੇ ਮੇਰੇ ਤੋਂ ਪਹਿਲਾਂ ਫਤਿਹ ਸਿੰਘ ਹੋਣੀ, ਬਲਵੀਰ ਸਿੰਘ ਹੋਣੀ, ਸਾਰਿਆਂ ਨੇ ਦੱਸ ਦਿੱਤਾ। ਵਾਰ-ਵਾਰ ਇੱਕੋ ਹੀ ਗੱਲ ਕਹਿਣ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਆਪਾਂ ਨੂੰ ਹੁਣ ਇਹ ਚਾਹੀਦਾ ਕਿ ਜੇ ਆਪਾਂ ਲਾਉਂਦੇ ਹਾਂ, ਦੇਖੋ ਆਪਾਂ ਪਿਛਲੇ ਸਮੇਂ 'ਤੇ ਮਾਰੀਏ ਨਜ਼ਰ, 500 ਸਾਲਾ ਗੁਰੂ ਨਾਨਕ ਦੇਵ ਜੀ ਦਾ, 550 ਸਾਲਾ ਆ, ਇਹਨਾਂ ਨੇ ਇੰਨੇ ਇੰਨੇ ਦਰੱਖਤ ਲਾਏ ਪਿੰਡਾਂ 'ਚ। ਉਹ ਅੱਜ ਦੇਖੋ ਹੈਗੇ ਆ, ਜਾਂ ਤਾਂ ਗੁੱਜਰਾਂ ਦੇ ਪਸ਼ੂ ਖਾ ਗਏ ਜਾਂ ਉਹ ਪੱਟ ਸਿੱਟੇ। ਕੁਛ ਇਹਨਾਂ ਨੇ ਲਾ ਵੀ ਗਲਤ ਦਿੱਤੇ ਸੀ ਤੇ ਪਿੰਡਾਂ ਦੀਆਂ ਗਲੀਆਂ ਦੇ ਅੰਦਰ ਲਾ ਦਿੱਤੇ। ਕਿਸੇ ਕਈ ਪਿੰਡਾਂ ਦੇ ਵਿੱਚ ਆਮ ਦੇਖਿਆ ਗਿਆ, ਉੱਥੇ ਫਿਰ ਉਹਨਾਂ ਘਰਾਂ ਵਾਲਿਆਂ ਨੂੰ ਕਾਰਾਂ ਕੂਰਾਂ ਦੀ ਵੀ ਥੋੜ੍ਹੀ ਪ੍ਰੋਬਲਮ ਆਉਂਦੀ ਸੀ। ਉਹਨਾਂ ਨੇ ਵੀ ਜਿੱਥੇ ਜਗ੍ਹਾ ਆਪਣੀ ਬਣਦੀ ਆ, ਉੱਥੇ ਵੱਧ ਤੋਂ ਵੱਧ ਆਪਾਂ ਉਹ ਦਰੱਖਤ ਲਾਈਏ ਜਿਨ੍ਹਾਂ ਦੀ ਆਪਾਂ ਨੂੰ ਲੋੜ ਆ। ਜਿਹੜੇ ਸਫੈਦਾ ਪੋਪੂਲਰ ਆ, ਇਹ ਤਾਂ ਖੁਸ਼ਕ ਹੀ ਕਰਦੇ ਆ ਜ਼ਮੀਨ ਨੂੰ, ਮੀਂਹ ਨਹੀਂ ਇਹ ਪੈਣ ਦਿੰਦੇ। ਆਪਾਂ ਲਾਈਏ ਪਿੱਪਲ, ਪਿਲਕਣ ਅਤੇ ਇਹੋ ਜਿਹੇ ਦਰੱਖਤਾਂ ਦਾ ਬਹੁਤ ਫਾਇਦਾ ਆ। ਆਪਾਂ ਲਾ ਕੇ ਉਹਨਾਂ ਦੀ ਸੰਭਾਲ ਕਰੀਏ ਪੂਰੀ, ਤਾਂ ਹੀ ਫਾਇਦਾ ਆ। ਜੇ ਆਪਾਂ ਲਾ ਕੇ ਚੱਲ ਜਾਂਦੇ ਹਾਂ, ਦੇਖੀਏ ਨਾ, ਤਾਂ ਉਹ ਵੀ ਕੋਈ ਵੱਡਾ ਫਾਇਦਾ ਨਹੀਂ ਹੁੰਦਾ। ਬਾਕੀ NRI ਵੀਰਾਂ ਨੇ ਬਹੁਤ ਉਪਰਾਲਾ ਕੀਤਾ, ਉਹਨਾਂ ਨੂੰ ਬਾਹਰ ਬੈਠਿਆਂ ਨੂੰ ਵੀ ਸਾਡੇ 'ਤੇ ਫਿਕਰ ਆ, ਸਾਡੇ ਬੱਚਿਆਂ ਲਈ, ਆਪਣੇ ਪਿੰਡਾਂ ਦੇ ਬਜ਼ੁਰਗਾਂ ਲਈ, ਸਾਰਿਆਂ ਲਈ। ਇਸ ਕਰਕੇ ਉਹ ਉਪਰਾਲੇ ਕਰ ਰਹੇ ਆ। ਆਪਾਂ ਨੂੰ ਉਹਨਾਂ ਦਾ ਸਾਥ ਦੇਣਾ ਆ, ਪੂਰਾ ਦਿਆਂਗੇ। ਅਸੀਂ ਵਾਅਦੇ ਕਰਦੇ ਹਾਂ, ਜਿੱਥੇ ਵੀ ਸਾਡੀ ਸੇਵਾ ਲਾਓਗੇ, ਅਸੀਂ ਉਹਨਾਂ ਦੇ ਨਾਲ ਖੜ੍ਹਾਂਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਸ਼ਾਂ ਦੇ ਤਪ ਸਥਾਨ ਦੇ ਉੱਤੇ ਅੱਜ ਜੋ ਵਣ ਮਹਾ ਉਤਸਵ ਮਨਾਉਣ ਦਾ ਉਪਰਾਲਾ ਕੀਤਾ ਗਿਆ, ਇਹ ਬਹੁਤ ਵਧੀਆ ਹੈ। ਗੁਰਬਾਣੀ ਵਿੱਚ ਫਰਮਾਨ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਜੇ ਅਸੀਂ ਤਿੰਨਾਂ ਨੂੰ ਦੁੱਖ ਦੇਵਾਂਗੇ ਤਾਂ ਅਸੀਂ ਜੀਵਤ ਨਹੀਂ ਰਹਿ ਸਕਦੇ। ਆਪਣੇ ਪਵਨ ਜਿਹੜੀ ਹੈਗੀ ਆ, ਉਹ ਸਾਨੂੰ ਗੁਰੂ ਦਾ ਸਮਾਨ ਦਿੱਤਾ। ਜੇ ਅਸੀਂ ਗੁਰੂ ਦੀ ਬਦਨਾਮੀ ਕਰਾਂਗੇ ਤਦ ਵੀ ਅਸੀਂ ਮਰ ਗਏ, ਮਾਂ ਪਿਓ ਦੀ ਬਦਨਾਮੀ ਕਰੀਏ ਤਦ ਵੀ ਮਰ ਗਏ। ਪਾਣੀ ਜਿਹੜਾ ਸਾਡਾ ਸਾਰਾ ਗੰਧਲਾ ਹੋ ਗਿਆ, ਬਾਪ ਸਾਡਾ ਸਮਝ ਲਓ ਇੱਕ ਕਿਸਮ ਦਾ ਗੰਧਲਾ ਹੋ ਗਿਆ, ਔਰ ਜਿਹੜੀ ਹਵਾ ਸਾਡੀ ਉਹ ਵੀ ਗੰਧਲੀ ਹੋ ਗਈ ਅਤੇ ਧਰਤੀ ਨੂੰ ਵੀ ਅਸੀਂ ਗੰਧਲਾ ਕਰ ਦਿੱਤਾ। ਅਸੀਂ ਜਿਹੜਾ ਵਣ ਮਹਾ ਉਤਸਵ ਮਨਾਉਣ ਦਾ ਉਪਰਾਲਾ ਕੀਤਾ ਹੈ, ਬਹੁਤ ਵਧੀਆ, ਕਿਉਂਕਿ ਸਾਡੇ ਜਿਹੜੇ ਪੁਰਾਤਨ ਦਰਖਤ ਹੈ ਉਹ ਅਸੀਂ ਛੱਡ ਦਿੱਤੇ। ਜਿਵੇਂ ਅਸੀਂ ਹੁਣ ਪਿੱਪਲ ਦੇ ਥੱਲੇ ਬੈਠੇ ਹਾਂ, ਇਹਦੀ ਮਰਜ਼ਾਦਾ ਹੈ, ਇਹ 100% ਦਿਨ ਰਾਤ ਨੂੰ ਸਾਡੀ ਕਾਰਬਨ ਡਾਈਆਕਸਾਈਡ ਲੈਂਦਾ ਅਤੇ ਆਕਸੀਜਨ ਦੇ ਰਿਹਾ। ਦੂਜਾ ਦਰਖਤ ਇਹਦੇ ਨਾਲ ਆ ਬੋਹੜ, ਉਹਦਾ ਵੀ ਇਹ ਕੰਮ ਆ। ਤੀਜਾ ਦਰਖਤ ਹੈਗੀ ਹੈ ਪਿਲਕਣ। ਇਹ ਤਿੰਨੇ ਪੁਰਾਤਨ ਦਰਖਤ ਜਿਹੜੇ ਆ 100% ਆਕਸੀਜਨ ਦਿੰਦੇ ਆ ਔਰ 100% ਆਕਸੀਜਨ ਕਾਰਬਨ ਡਾਈਆਕਸਾਈਡ ਨੂੰ ਖਾਂਦੇ ਆ। ਨਿੰਮ ਇੱਕ ਦਰਖਤ ਇਹੋ ਜਿਹਾ ਜਿਹੜਾ ਕਿ ਐਂਟੀ ਬੈਕਟੀਰੀਅਲ ਆ, ਉਹ 80% ਆਕਸੀਜਨ ਦਿੰਦਾ ਆ ਔਰ 100% ਕਾਰਬਨ ਡਾਈਆਕਸਾਈਡ ਖਾਂਦਾ ਆ। ਜਿਹੜੇ ਆਪਣੇ ਟਾਹਲੀ ਆ, ਟਾਹਲੀ ਦਾ ਵੀ ਇਹ ਮੰਤਵ ਆ। ਅਸੀਂ ਉਹ ਪੁਰਾਤਨ ਦਰਖਤ ਜਿਹੜੇ ਸਾਰੇ ਛੱਡ ਦਿੱਤੇ। ਮੈਂ ਤਾਂ ਇਹ ਬੇਨਤੀ ਕਰੂੰਗਾ ਵੀ ਇਹਨਾਂ ਦਰਖਤਾਂ ਨੂੰ ਜਿਹੜੇ ਖਾਲੀ ਥਾਂ ਆਪਣੇ ਪਏ ਆ, ਵਰਤੋਂ ਯੋਗ ਨੇ, ਉੱਥੇ ਇਹ ਬੜੇ ਦਰਖਤ ਹੋਣੇ ਚਾਹੀਦੇ ਆ। ਜਿਹੜੇ ਪੁਰਾਤਨ ਲੋਕ ਸੀ, ਉਹਨਾਂ ਨੇ ਇਹ ਬੜੇ ਦਰਖਤ ਇਸੇ ਕਰਕੇ ਲਾਏ ਸੀ, ਉਹਨਾਂ ਨੂੰ ਇਸ ਗੱਲ ਦੀ ਪਤਾ ਸੀ, ਪਰ ਸਾਡੇ ਲੋਕ ਉਸ ਚੀਜ਼ ਨੂੰ ਭੁੱਲ ਗਏ। ਇਹ ਵਿਦੇਸ਼ੀ ਦਰਖਤ ਲਿਆਇਆ ਕੋਈ ਜੀ, ਮੈਂ ਆਹ ਲਿਆ, ਮੈਂ ਕੋ ਆਹ ਲਿਆ, ਮੈਂ ਆਸਟ੍ਰੇਲੀਆ ਕਿੱਕਰ ਲੈ ਆਂਦੀ, ਮੈਂ ਕਚਨਾਰ ਲੈ ਆਂਦਾ। ਇਹ ਸਾਰੇ ਜ਼ਹਿਰੀਲੇ ਆ। ਅਸੀਂ ਆਮ ਤੌਰ 'ਤੇ ਦੇਖਿਆ ਬੂਟੇ ਕਨੇਰ ਦੇ ਲਾਏ ਆ। ਕਨੇਰ ਦਾ ਇੱਕ ਉਹ ਲਾਟੂ ਟਾਈਪ ਜਿਹਾ ਹੀ ਲੱਗਦੇ ਬੂਟੇ, ਉਹ ਇਹਦੇ ਨਾਲ ਦਾ ਕਿੰਨਾ ਕੋਈ ਜ਼ਹਿਰੀਲਾ ਕੋਈ ਬੂਟਾ ਨਹੀਂ ਹੈ। ਉਹਨੇ ਜ਼ਹਿਰੀਲੀ ਹਵਾ ਸਾਨੂੰ ਦੇ ਰਿਹਾ, ਸਾਰਾ ਕੁਛ ਦੇ। ਅਸੀਂ ਪੁਰਾਤਨ ਦੱਸ ਗਏ। ਮੈਂ ਇੰਨਾ ਹੀ ਕਹਿੰਦਾ ਹੋਇਆ ਜੋ ਮਹਾਂਪੁਰਸ਼ਾਂ ਦੇ ਸਥਾਨ 'ਤੇ ਪ੍ਰਬੰਧ ਕੀਤਾ, ਮੈਂ ਇਹਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਮੇਂ ਦੀ ਲੋੜ ਆ ਵੀ ਸਾਨੂੰ ਜਿਹੜੇ ਦਰਖਤ ਲਾਉਣੇ ਚਾਹੀਦੇ ਜ਼ਰੂਰੀ, ਕਿਉਂਕਿ ਅਸੀਂ ਪਿਛਲੇ ਸਮਿਆਂ 'ਚ ਦੇਖਿਆ ਆ, ਜਦੋਂ ਕਰੋਨਾ ਦੀ ਬਿਮਾਰੀ ਚੱਲ ਰਹੀ ਸੀ ਤੇ ਉਦੋਂ ਦੇ ਨਾਲ ਨਾਲ ਆਕਸੀਜਨ ਦੀ ਘਾਟ ਬੜੀ ਆਈ। ਇਹਦਾ ਇਹੀ ਕਾਰਨ ਆ ਕਿ ਸਾਡੀ ਹਵਾ ਦੇ ਵਿੱਚ ਆਕਸੀਜਨ ਘਟਦੀ ਜਾ ਰਹੀ ਹੈ, ਜਿਹਦੇ ਨਾਲ ਸਾਨੂੰ ਸਾਹ ਲੈਣਾ ਵੀ ਔਖਾ ਹੋ ਰਿਹਾ। ਔਰ ਜਿਵੇਂ ਫਲਾਣਾ ਸਾਹਿਬ ਨੇ ਗੱਲ ਦੱਸੀ ਆ ਵੀ ਜਿਹੜੇ ਦਰਖਤ ਆ ਨਾ, ਆਪਾਂ ਕਮਰਸ਼ੀਅਲ ਦਰਖਤ ਨਾ ਲਾਈਏ, ਜਿਹੜੇ ਅੱਜ ਲਾਏ 2-4 ਸਾਲਾਂ ਨੂੰ ਫੇਰ ਵੱਢ ਲਏ। ਹਰ ਪਿੰਡ ਦੇ ਵਿੱਚ ਮੈਂ ਕਹੂੰਗਾ ਵੀ ਜਿੱਥੇ ਖਾਲੀ ਜਗ੍ਹਾ ਮਿਲਦੀ ਆ, ਉਹਦੇ ਵਿੱਚ ਪਿੱਪਲ ਵਰਗਾ ਦਰਖਤ ਜਿਹੜਾ ਉਹ ਜ਼ਰੂਰ ਲੱਗਣੇ ਚਾਹੀਦੇ ਆ, ਬੋਹੜ ਵਰਗੇ ਦਰਖਤ ਜ਼ਰੂਰ ਲੱਗਣੇ ਚਾਹੀਦੇ। ਉਹ ਜਿਹੜੇ ਚਾਰੇ ਪਾਸੇ ਨੂੰ ਕਾਫੀ ਦੂਰੀ ਤੱਕ ਜਿਹੜੇ ਉਹ ਆਕਸੀਜਨ ਦਿੰਦੇ ਆ, ਜਿਹਦੇ ਨਾਲ ਸਾਨੂੰ ਸਾਹ ਲੈਣਾ ਸੌਖਾ ਹੋ ਜਾਂਦਾ। ਨਹੀਂ ਤਾਂ ਉਹ ਦਿਨ ਦੂਰ ਨਹੀਂ, ਚਾਈਨਾ ਦੇ ਵਿੱਚ ਹੋ ਗਿਆ, ਜਿਹੜਾ ਸਿਲੰਡਰ ਸਾਹ ਲਈ ਸਾਨੂੰ ਕੋਲ ਸਿਲੰਡਰ ਚੱਕਣਾ ਪੈਂਦਾ, ਛੋਟਾ ਸਿਲੰਡਰ। ਬਾਹਰਲੇ ਦੇਸ਼ਾਂ ਦੇ ਵਿੱਚ ਕਈ ਵਾਰੀ ਮੈਂ ਦੋ ਚਾਰ ਦੇਸ਼ ਘੁੰਮਿਆ, ਉਹਦੇ ਵਿੱਚ ਵੀ ਦੇਖਿਆ ਵੀ ਉਹ ਕਈ ਵਾਰੀ ਉਹ ਸਿਲੰਡਰ ਨਾਲ ਫੜ ਕੇ ਤੁਰੇ ਹੁੰਦੇ।
ਕਿਉਂਕਿ ਹਾਲਾਤ ਆਪਣੇ ਹਿੰਦੁਸਤਾਨ ਦੇ ਵੀ ਇਹੋ ਜਿਹੇ ਬਣਦੇ ਜਾ ਰਹੇ ਆ, ਪੋਲੂਸ਼ਨ ਬਹੁਤ ਹੋ ਗਿਆ, ਪਾਣੀ ਸਾਡਾ ਖਰਾਬ ਹੋ ਗਿਆ। ਅਸੀਂ ਨਹੀਂ ਤਾਂ ਨਲਕਿਆਂ ਦਾ ਪਾਣੀ ਪੀਂਦੇ ਸੀ ਅੱਗੇ ਪਹਿਲਾਂ, ਉਹ ਤੋਂ ਪਹਿਲਾਂ ਜਿਹੜੇ ਸਿਆਣੇ ਬਜ਼ੁਰਗ ਬੈਠੇ ਆ, ਖੂਹਾਂ ਦੇ ਵਿੱਚੋਂ ਬਾਲਟੀਆਂ ਦੇ ਨਾਲ ਪਾਣੀ ਕੱਢ ਕੇ ਉਹੀ ਪਾਣੀ ਵਰਤਦੇ ਸੀ। ਇੰਨਾ ਸਾਫ਼ ਸੁਥਰਾ ਸਾਡਾ ਪਾਣੀ ਸੀਗਾ। ਲੇਕਿਨ ਪੰਜਾਬ ਦਾ ਪਾਣੀ ਸਭ ਤੋਂ ਪਹਿਲਾਂ ਮਾਲਵੇ ਦਾ ਸਾਡੇ ਖਰਾਬ ਹੋਇਆ, ਉਹ ਤੋਂ ਬਾਅਦ ਸਾਡੇ ਵੀ ਇਹ ਹਾਲਾਤ ਹੋ ਗਏ ਆ। ਪਾਣੀ ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਆਪਾਂ ਜਿਹੜੀ ਆ ਕੱਪੜੇ ਧੋਣੇ ਆ, ਬੜੇ ਸਖਤ ਤੋਂ ਸਖਤ, ਜਾਣੀ ਜ਼ਹਿਰੀਲੇ ਤੋਂ ਜ਼ਹਿਰੀਲੇ ਵੀ ਆਪਾਂ ਉਹ ਕਾਸਟਿਕ ਜਿਹਾ ਵਰਤਦੇ ਆ, ਜਿਹੜਾ ਉਹ ਸਾਰਾ ਪਾਣੀ 'ਚ ਮਿਕਸ ਹੋ ਰਿਹਾ। ਪਾਣੀ ਦੀ ਸਾਂਭ ਸੰਭਾਲ ਲਈ ਜੇ ਆਪਾਂ ਕਹੀਏ, ਅਸੀਂ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਨੂੰ ਆਹ ਜਿਹੜੀ ਬਿਸਤ ਦੁਆਬਾ ਨਹਿਰ ਆ ਰਹੀ ਆ, ਇਹਦੇ ਪਾਣੀ ਸਾਡੇ ਇੱਕ ਵੀ ਘੁੱਟ ਪਾਣੀ ਦਾ ਸਾਡੇ ਜ਼ਮੀਨਾਂ ਨੂੰ ਨਹੀਂ ਮਿਲਦਾ। ਅਸੀਂ ਜਿੰਨਾ ਵੀ ਭਾਵੇਂ ਸਰਕਾਰਾਂ ਕਹਿੰਦੀਆਂ, ਪਰ ਉਹ ਕਹਿੰਦੀਆਂ ਹੀ ਆ ਵੀ ਜਿਹੜਾ ਆਪਣੇ ਫਸਲਾਂ ਬੀਜਦੇ ਆ, ਉਹ ਫਸਲਾਂ ਇਹਨੂੰ ਚੇਂਜ ਕਰੋ, ਪਰ ਉਹ ਤੋਂ ਬਗੈਰ ਜ਼ਿਮੀਂਦਾਰ ਦਾ ਗੁਜ਼ਾਰਾ ਵੀ ਹੈ ਨਹੀਂ। ਲੇਕਿਨ ਜਿਹੜੀ ਲੋੜ ਆ ਇਸ ਵੇਲੇ, ਜਿਹੜੀਆਂ ਨਹਿਰਾਂ ਆ, ਨਹਿਰਾਂ ਦਾ ਪਾਣੀ ਭਾਵੇਂ ਅੱਗੇ ਅੱਗੇ ਸੂਏ ਕੱਢਦੇ ਸੀ, ਹੁਣ ਜ਼ਮੀਨ ਦੋਜ਼ ਪਾਈਪਾਂ ਲਾ ਕੇ ਖੇਤਾਂ ਨੂੰ ਵੱਧ ਤੋਂ ਵੱਧ ਨਹਿਰਾਂ ਦਾ ਪਾਣੀ ਜਿਹੜਾ ਉਹ ਪ੍ਰਯੋਗ ਕੀਤਾ ਜਾਣਾ ਚਾਹੀਦਾ। ਜਿੰਨਾ ਧਰਤੀ 'ਚੋਂ ਅਸੀਂ ਪਾਣੀ ਕੱਢ ਰਹੇ ਹਾਂ, ਇਹਦਾ ਕਿਸੇ ਨਾ ਕਿਸੇ ਵੇਲੇ ਬਹੁਤ ਵੱਡੀ ਆਫਤ ਆ ਸਕਦੀ ਹੈ। ਸੋ ਇਸ ਲਈ ਮੈਂ ਬਹੁਤਾ ਕੁਝ ਨਾ ਕਹਿੰਦਾ ਆ। ਇਹ ਬਹੁਤ ਵੱਡਾ ਉਪਰਾਲਾ ਕੀਤਾ ਸਾਡੇ NRI ਵੀਰਾਂ ਨੇ ਕਿ ਅਸੀਂ ਪਿੰਡ ਪਿੰਡ ਵੱਧ ਤੋਂ ਵੱਧ ਦਰਖਤ ਲਾ ਕੇ ਆਪਣਾ ਜਿਹੜਾ ਇਹ ਪੋਲੂਸ਼ਨ ਜਿਹੜਾ ਇਸ ਵੇਲੇ ਬਹੁਤ ਜ਼ਿਆਦਾ ਵੱਧ ਗਿਆ, ਇਹਨੂੰ ਇਹ ਦਰਖਤਾਂ ਦੇ ਨਾਲ ਹੀ ਸਾਫ਼ ਕਰ ਸਕਦੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ।
ਜੀ ਕੀ ਫਤਿਹ। ਮੈਂ ਬਲਵੀਰ ਸਿੰਘ ਫਗਲਾਣਾ, ਬਿਸ਼ਪ ਦੁਆਬਾ ਰਾਜਪੂਤ ਸਭਾ ਔਰ ਸਾਡੇ ਸਰਪ੍ਰਸਤ ਸਰਦਾਰ ਫਤਿਹ ਸਿੰਘ ਜੀ ਪ੍ਰਹਾਰ ਸਾਹਿਬ, ਸਰਦਾਰ ਜਗਤਾਰ ਸਿੰਘ ਜੀ ਭੁੰਗਰਨੀ, ਜਸਵੀਰ ਸਿੰਘ ਜੀ ਮਨਿਹਾਸ ਜਮੁੰਡਾ ਅਤੇ ਸਮੂਹ ਡਰੋਲੀ ਨਿਵਾਸੀ ਵੀਰੋ, ਤੁਹਾਡਾ ਪਹਿਲਾਂ ਤਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਤੁਹਾਡੇ ਹੀ ਨਗਰ ਦੇ ਜਿਹੜੇ ਜੰਮਪਲ ਕੁਲਦੀਪ ਸਿੰਘ ਜੀ ਦੀਪਾ ਅਤੇ ਪਰਮਜੀਤ ਸਿੰਘ ਜੀ ਮਨਿਹਾਸ ਪਧਿਆਣੇ ਤੋਂ, ਉਹਨਾਂ ਦੀ ਟੀਮ ਨੇ ਇੱਕ ਬਹੁਤ ਵਧੀਆ ਉਪਰਾਲਾ ਕਰਕੇ ਵੀ ਜਿਹੜਾ ਸਰਕਾਰਾਂ ਵੀ ਕਰ ਰਹੀਆਂ ਤੇ ਸੰਤ ਸੀਚੇਵਾਲ ਜੀ ਦੇ ਨਾਲ ਵੀ ਉਹਨਾਂ ਦਾ ਜਿਹੜਾ ਕੰਟੈਕਟ ਹੋਇਆ ਸੀ ਤੇ ਉਸ ਜਿਹੜੀ ਆਪਣੀ ਲੜੀ ਚੱਲ ਰਹੀ ਆ ਵੀ ਪਿੰਡ ਪਿੰਡ, ਸ਼ਹਿਰ ਸ਼ਹਿਰ ਦੇ ਵਿੱਚ ਜਿਹੜੇ ਆਪਾਂ ਦਰਖਤ ਲਾਉਣ ਦੇ, ਬੂਟੇ ਲਾਉਣ ਦੀ ਜਿਹੜੀ ਮੁਹਿੰਮ ਆ, ਉਹਦੇ ਵਿੱਚ ਉਹਨਾਂ ਨੇ ਵੀ ਇੱਕ ਵੱਡਾ ਯੋਗਦਾਨ ਪਾਇਆ। ਸੋ ਅਸੀਂ ਧੰਨਵਾਦੀ ਹਾਂ ਕਿ ਅੱਜ ਧੰਨ ਧੰਨ ਬਾਬਾ ਦਰਸ਼ਨ ਸਿੰਘ ਜੀ ਦੇ ਤਪਸਥਾਨ ਕੁਟੀਆ ਦੇ ਉੱਤੇ ਜਿਹੜਾ ਸਾਨੂੰ ਬੁਲਾ ਕੇ ਇਸ ਮੁਹਿੰਮ ਦੇ ਵਿੱਚ ਯੋਗਦਾਨ ਪਾਇਆ। ਸੋ ਮੈਂ ਜਿੱਥੇ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਆਪ ਸਾਰਿਆਂ ਸਾਥੀਆਂ ਦਾ ਵੀ ਧੰਨਵਾਦ ਕਰਦਾ ਕਿ ਇਹ ਜਿਹੜਾ ਦਰਖਤ ਲਾਉਣਾ, ਇਹ ਵੀ ਇੱਕ ਪੁੰਨ ਦਾ ਕੰਮ।
ਔਰ ਜੇ ਆਪਾਂ ਪਿਛਲੇ ਪਾਸੇ ਨੂੰ ਝਾਤੀ ਮਾਰੀਏ ਤੇ ਸਾਡੀ ਜਿਹੜੀ ਬਨਸਪਤ ਆ, ਜਾਂ ਜਿਸ ਵੇਲੇ ਵੀ ਆਪਾਂ ਜਿਹੜੇ ਕੁਦਰਤ ਦੇ ਨਿਯਮ ਆ ਉਹਨਾਂ ਦੇ ਨਾਲ ਖਿਲਵਾੜ ਕੀਤੀ ਆ, ਤੇ ਫਿਰ ਆਪਾਂ ਜਿਹੜੀ ਤੰਗੀ ਹੀ ਪਾਈ ਆ। ਉਹ ਚਾਹੇ ਦਰਖਤ ਦੀ ਗੱਲ ਹੋਵੇ, ਚਾਹੇ ਕੁਦਰਤੀ ਬਨਸਪਤ ਦੀ ਗੱਲ ਹੋਵੇ, ਜਾਂ ਕੁਦਰਤ ਦੇ ਬਣਾਏ ਹੋਏ ਨਿਯਮਾਂ ਦੀ ਗੱਲ ਹੋਵੇ, ਜਾਂ ਆਪਣੇ ਸੰਸਕਾਰਾਂ ਦੀ ਗੱਲ ਹੋਵੇ, ਤੇ ਜਿਸ ਵੇਲੇ ਵੀ ਆਪਾਂ ਉਹਨਾਂ ਦੇ ਉਲਟ ਗਏ ਆ ਤੇ ਫਿਰ ਆਪਾਂ ਮੁਸੀਬਤ ਹੀ ਝੱਲੀ ਆ। ਆਪਾਂ ਹੁਣ ਸਿਆਣੇ ਬਜ਼ੁਰਗ ਬੈਠੇ ਆ, ਸ਼ਾਇਦ ਇਹਨਾਂ ਨੇ ਸੱਥਾਂ ਦੇ ਵਿੱਚ ਵੀ ਦੇਖਿਆ ਕਿ ਜਿਵੇਂ ਇੱਥੇ ਆ ਪੱਕੇ ਦਰਖਤ ਲੱਗੇ ਹੋਏ ਆ। ਅੱਜ ਪੰਜਾਬ ਦੇ ਵਿੱਚ ਪੱਕੇ ਦਰਖਤਾਂ ਦੀ ਜਿਹੜੀ ਬਹੁਤ ਵੱਡੇ ਲੈਵਲ 'ਤੇ ਘਾਟ ਹੈ। ਅਸੀਂ ਜਿਹੜੇ ਸੀਜ਼ਨੇਬਲ ਬੂਟੇ ਆ, ਚਾਹੇ ਉਹ ਸਫੈਦਾ ਤੇ ਚਾਹੇ ਪਾਪੂਲਰ, ਉਹਨਾਂ ਦੇ ਵਿੱਚ ਆ ਗਏ ਵੀ 2-4 ਸਾਲ ਬਾਅਦ ਲਾਏ, 2-4 ਸਾਲ ਬਾਅਦ ਕਟਾਈ ਕਰ ਦਿੱਤੀ। ਲੇਕਿਨ ਹੁਣ ਜਿਹੜਾ ਪਿੱਪਲ ਹੈ, ਸਭ ਤੋਂ ਵੱਧ ਆਕਸੀਜਨ ਸਾਨੂੰ ਇਹ ਦਿੰਦਾ। ਜਿਹੜੀ ਨਿੰਮ ਹੈ, ਸਭ ਤੋਂ ਵੱਧ ਗੁਣਕਾਰੀ ਇਹ ਆ। ਸਿਆਣਿਆਂ ਦੇ ਕਹਿਣ ਮੁਤਾਬਕ ਵੀ ਪਿੰਡ ਦੇ ਵਿੱਚ ਇੱਕ ਪਿੱਪਲ, ਇੱਕ ਨਿੰਮ ਤੇ ਇੱਕ ਔਲਾ ਹੋਵੇ ਤੇ ਮੈਨੂੰ ਲੱਗਦਾ ਵੀ 100 ਬਿਮਾਰੀ ਦਾ ਇਲਾਜ ਹੋ ਜਾਂਦਾ। ਸੋ ਇਸ ਕਰਕੇ ਇਹ ਜਿਹੜਾ ਵਣ ਮੁਹਿੰਮ ਚਲਾਈ ਆ, ਇਹਨਾਂ ਦੇ ਅਸੀਂ ਬਹੁਤ ਧੰਨਵਾਦੀ ਹਾਂ। ਔਰ ਉਹਨਾਂ ਨੇ ਤਾਂ ਇਹ ਕਿਹਾ ਵੀ ਆਪਣੇ ਪਿੰਡ ਤੋਂ ਸ਼ੁਰੂਆਤ ਕਰਕੇ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਇਹ ਜਿਹੜੀ ਇਸ ਮੁਹਿੰਮ ਨੂੰ ਚਲਾਉਣਾ। ਸੋ ਇਹ ਮੁਹਿੰਮ ਜਿਹੜੀ ਤਾਂ ਹੀ ਚੱਲ ਸਕਦੀ ਆ ਜੇ ਆਪਣਾ ਸਾਰਿਆਂ ਦਾ ਸਹਿਯੋਗ ਹੋਵੇ। ਆਪਾਂ ਪ੍ਰਣ ਕਰੀਏ ਵੀ ਇੱਕ ਇੱਕ ਬੂਟਾ ਆਪਾਂ ਜ਼ਰੂਰ ਲਾਉਣਾ, ਪਰ ਇੱਦਾਂ ਨਾ ਹੋਵੇ ਵੀ ਆਪਾਂ ਬੂਟਾ ਲਾਤਾ ਤੇ ਚਾਹੇ ਉਹਨੂੰ ਬਾਅਦ ਦੇ ਵਿੱਚ ਕੋਈ ਗੁੱਜਰਾਂ ਦੇ ਜਿਹੜਾ ਡੰਗਰ ਉਹ ਖਾ ਜਾਣ ਜਾਂ ਕੋਈ ਅਵਾਰਾ ਪਸ਼ੂ ਖਾ ਜਾਣ, ਉਹਦੀ ਦੇਖਭਾਲ ਵੀ ਆਪਾਂ ਹੀ ਕਰਨੀ ਆ। ਤੇ ਬੂਟੇ ਦੀ ਜਿੰਨੀ ਮਿਹਨਤ ਕਰਨੀ ਪੈਂਦੀ ਆ, ਓਨੀ ਕੁ ਆਪਣੇ ਬੱਚੇ ਦੀ ਮਿਹਨਤ ਕਰਨੀ ਪੈਂਦੀ ਆ। ਸੋ ਇਸ ਕਰਕੇ ਜੇ ਆਪਾਂ ਅੱਜ ਬਾਰਿਸ਼ ਦੀ ਗੱਲ ਕਰਦੇ ਹਾਂ, ਹਵਾ ਪਾਣੀ ਦੀ ਗੱਲ ਕਰਦੇ ਹਾਂ, ਅਸੀਂ ਕੱਲ੍ਹ ਹੀ ਭਾਈ ਸਾਹਿਬ ਜਗਤਾਰ ਸਿੰਘ ਜੀ ਚੰਡੀਗੜ੍ਹ ਨੂੰ ਜਾਂਦਿਆਂ ਕੋਈ ਸਾਡੇ ਨਾਲ ਸਿਆਣੇ ਬੰਦੇ ਸੀ, ਗੱਲ ਕਰਦੇ ਸੀ ਵੀ ਜੇ ਆਪਾਂ ਆਪਣੇ ਨਗਰ ਦੇ ਵਿੱਚ ਝਾਤੀ ਮਾਰੀਏ ਵੀ ਅੱਜ ਤੋਂ ਕੋਈ 25-30 ਸਾਲ ਪਹਿਲਾਂ ਜਾਂ 40 ਸਾਲ ਪਹਿਲਾਂ ਪਿੰਡ ਦੇ ਵਿੱਚ ਕਿੰਨੇ ਏਸੀ ਹੁੰਦੇ ਸੀ, ਕਿਸੇ ਇੱਕ ਜਾਂ ਦੋ ਦੇ ਕੋਲ, ਕਿੰਨੇ ਕੂਲਰ ਹੁੰਦੇ ਸੀ, ਦੋ ਜਾਂ ਚਾਰ ਘਰਾਂ ਦੇ ਵਿੱਚ, ਪਿੰਡ ਦੇ ਵਿੱਚ ਗੱਡੀਆਂ ਕਿੰਨੀਆਂ ਹੁੰਦੀਆਂ ਸੀ ਗਿਣਤੀ ਦੀਆਂ। ਲੇਕਿਨ ਅੱਜ ਜੇ ਪ੍ਰਦੂਸ਼ਣ ਦੀ ਆਪਾਂ ਗੱਲ ਕਰਦੇ ਹਾਂ, ਟਰਾਂਸਪੋਰਟ ਕਿੱਥੇ ਚੱਲ ਗਈ। ਜਿੰਨੀ ਏਸੀ ਤੁਹਾਨੂੰ ਅੰਦਰ ਕਮਰੇ 'ਚ ਹਵਾ ਠੰਡੀ ਦਿੰਦਾ ਤੇ ਉਨੀ ਹੀ ਉਹ ਬਾਹਰ ਕੱਢਦਾ। ਤੇ ਇਹ ਜਿਹੜਾ ਵਾਤਾਵਰਨ ਖਰਾਬ ਹੋਣ ਦਾ ਵੀ ਕਾਰਨ ਸਾਡੀਆਂ ਸੁੱਖ ਸਹੂਲਤਾਂ ਹੈ। ਅਸੀਂ ਆਹ ਜਿਹੜਾ ਵਾਤਾਵਰਨ ਅਸੀਂ ਗੁਆ ਬੈਠੇ ਹਾਂ, ਸੱਥਾਂ ਆਪਾਂ ਗੁਆ ਬੈਠੇ ਹਾਂ, ਕਿਉਂਕਿ ਸੱਥਾਂ ਦੇ ਵਿੱਚ ਹਮੇਸ਼ਾ ਹੀ ਜਿਹੜੀ ਸਤਿਕਾਰ ਦੀ ਗੱਲ ਹੁੰਦੀ ਸੀ, ਸੰਸਕਾਰਾਂ ਦੀ ਗੱਲ ਹੁੰਦੀ ਸੀ, ਔਰ ਵੱਡੇ ਛੋਟੇ ਦਾ ਜਿਹੜਾ ਤੇ ਤਜਰਬੇ ਦੀ ਗੱਲ ਹੋ ਰਹੀ ਸੀ। ਹੁਣ ਮਾਫ ਕਰਿਓ, ਮੈਂ ਇੱਕ ਗੱਲ ਕਰਾਂ ਵੀ ਕਦੇ ਇਹ ਟਾਈਮ ਵੀ ਹੁੰਦਾ ਸੀ ਕਿ ਬਜ਼ੁਰਗ ਪਿੰਡ ਦੇ ਵਿੱਚੋਂ ਲੰਘਦਿਆਂ ਜੁੱਤੀ ਲਾਹ ਲੈਂਦੇ ਸੀ ਕਿ ਸਾਡੀ ਇਸ ਪਿੰਡ ਲੜਕੀ ਹੈ, ਵੀ ਅਸੀਂ ਇਸ ਪਿੰਡ ਨੂੰ ਇੰਨਾ ਸਤਿਕਾਰ ਦਿੰਦੇ ਹਾਂ। ਤੇ ਲੇਕਿਨ ਅੱਜ ਤਾਂ ਸਹੁਰੇ ਤੇ ਨਾਨਕੇ ਦਾਦਕੇ ਵੀ ਆਪਣੇ ਪਿੰਡਾਂ ਦੇ ਵਿੱਚ ਹੋ ਗਏ। ਆਪਣੀ ਸਭਿਅਤਾ ਕਿਸ ਪਾਸੇ ਵੱਲ ਨੂੰ ਜਾ ਰਹੀ ਆ। ਸੋ ਇਸ ਕਰਕੇ ਇਹ ਜਿਹੜਾ ਬੂਟੇ ਲਾਉਣ ਦੀ ਮੁਹਿੰਮ ਦੇ ਨਾਲ ਨਾਲ ਅਸੀਂ ਆਪਣੇ ਜਿਹੜੇ ਸੰਸਕਾਰ ਆ ਉਹਨਾਂ ਵੱਲ ਵੀ ਜਾਣਾ। ਪੱਛਮੀ ਸਭਿਅਤਾ ਸਾਡੇ 'ਤੇ ਭਾਰੂ ਹੋ ਰਹੀ ਆ। ਭਾਰੂ ਹੋਣ ਦਾ ਵੀ ਕਾਰਨ ਆ ਕਿ ਸਾਡੀਆਂ ਸਰਕਾਰਾਂ ਦੀ ਨਲਾਇਕੀ ਦੇ ਕਾਰਨ ਸਾਡਾ ਅੱਜ ਜਿਹੜਾ ਨੌਜਵਾਨ, ਚਾਹੇ ਉਹ ਪਤਿਤਪੁਣੇ ਦੀ ਗੱਲ ਕਰ ਲਈਏ ਤੇ ਚਾਹੇ ਬੇਰੁਜ਼ਗਾਰੀ ਦੀ ਗੱਲ ਕਰ ਲਈਏ, ਚਾਹੇ ਇੰਡਸਟਰੀ ਦੀ ਗੱਲ ਕਰ ਲਈਏ, ਇਸ ਪਾਸੇ ਧਿਆਨ ਨਹੀਂ ਹੈ। ਸੋ ਇਸ ਕਰਕੇ ਅੱਜ ਦੀ ਜਿਹੜੀ ਇਹ ਮੁਹਿੰਮ ਹੈ, ਇਹਦੇ ਵਿੱਚ ਮੈਂ ਤੁਹਾਡਾ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਸੱਦ ਕੇ ਇੱਥੇ ਮਾਣ ਦਿੱਤਾ। ਜਿਹੜੀ ਵੀ ਬੂਟਿਆਂ ਦੀ ਆਪਾਂ ਰਸਮ ਕਰਨੀ ਹੈ, ਚਾਹੇ ਉਹ ਲਾਉਣ ਦੀ ਹੋਵੇ, ਚਾਹੇ ਵੰਡਣ ਦੀ ਗੱਲ ਹੋਵੇ, ਤੇ ਉਹਨਾਂ ਨੂੰ ਆਪਾਂ ਗਾਹਾਂ ਉਹਦਾ ਪਾਲਣ ਪੋਸ਼ਣ ਵੀ ਕਰਨ ਦੀ ਆਪਣੇ ਆਪਣੇ ਤੇ ਜ਼ਿੰਮੇਵਾਰੀ ਲੈਣੀ ਆ। ਤੇ NRI ਵੀਰਾਂ ਦਾ ਵੀ ਇਸ ਗੱਲ ਦੇ ਨਾਲ ਮਾਣ ਵਧੂਗਾ, ਦੀਪਾ ਜੀ ਦਾ ਵੀ ਮਾਣ ਵਧੂਗਾ ਕਿ ਅਸੀਂ ਜਿਹੜਾ ਉਪਰਾਲਾ ਕੀਤਾ ਤੇ ਉਹਨੂੰ ਬੂਰ ਪੈਣ ਲੱਗ ਪਿਆ। ਸੋ ਮੈਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਦੋਨਾਂ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।